ਨਵਾਂ ਸ਼ਹਿਰ ਦੇ ਥਾਣਾ ਬੰਗਾ ਦੇ ਅਧੀਨ ਆਉਂਦੇ ਪਿੰਡ ਰਟਹਿਰਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਆ, ਜਿੱਥੇ ਕਿ ਪਿੰਡ ਰਟੇੜਾ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਆਪਣੀ ਹੀ ਪਤਨੀ ਦੇ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਇੱਥੇ ਹੀ ਬਸ ਨਹੀਂ ਹੋਈ, ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਮੋਟਰਸਾਈਕਲ ਲੈ ਕੇ ਭੱਜ ਗਿਆ। ਕੁਝ ਹੀ ਦੂਰੀ ਦੇ ਉੱਤੇ ਜਾ ਕੇ ਖੁਦ ਦੀ ਵੀ ਜੀਵਨ ਲੀਲਾ ਸਮਾਪਤ ਕਰ ਲਈ। ਦਰਅਸਲ ਪਤੀ ਪਤਨੀ ਵਿਚਕਾਰ ਘਰੇਲੂ ਕਲੇਸ਼ ਚੱਲਦਾ ਸੀ, ਤਾਂ ਘਰੇਲੂ ਕਲੇਸ਼ ਨੇ ਇੱਥੇ ਤੱਕ ਨੌਬਤ ਪਹੁੰਚਾ ਦਿੱਤੀ। ਤਾਂ ਲੜਕੀ ਦੇ ਮਾਤਾ ਦੇ ਵੱਲੋਂ ਦੱਸਿਆ ਗਿਆ, ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਲੜਕਾ ਨਸ਼ੇ ਕਰਨ ਦਾ ਆਦੀ ਸੀ, ਦਹੇਜ ਦੀ ਮੰਗ ਕਰਦਾ ਸੀ, ਅਕਸਰ ਹੀ ਘਰੇ ਝਗੜਾ ਚੱਲਦਾ ਸੀ। ਤੇ ਨਾਲ ਦੱਸਿਆ ਕਿ ਉਹਨਾਂ ਦੀ ਲੜਕੀ ਕੱਪੜੇ ਸਿਉਂ ਕੇ ਸਿਲਾਈ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀ ਸੀ, ਪਰ ਅੱਜ ਬਹਿਸਬਾਜ਼ੀ ਹੋਈ। ਬਹਿਸਬਾਜ਼ੀ ਤੋਂ ਬਾਅਦ ਗੋਲੀਆਂ ਮਾਰ ਕੇ ਲੜਕੀ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਤੇ ਖੁਦ ਵੀ ਜਾ ਕੇ ਜੀਵਨ ਲੀਲਾ ਸਮਾਪਤ ਕਰ ਲਈ। ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਨਾਲ ਹੀ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਹੁਣ ਕਿਹੋ ਜਿਹੀ ਕਾਰਵਾਈ ਕਰ ਰਹੇ ਨੇ, ਕੀ ਗੱਲਬਾਤ ਕਹਿ ਰਹੇ ਨੇ ਤੇ ਨਾਲ ਹੀ ਡਾਕਟਰ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਆ ਉਹ ਵੀ ਸੁਣਾਉਂਦੇ ਆ। ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਵੱਲੋਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਹੈ।
ਅੱਗੇ ਅਸੀਂ ਉੱਥੇ ਹੀ ਹੋਈਦਾ, ਉੱਥੇ ਫਿਰ ਨਿਆਣੇ ਵੀ ਕਹਿੰਦੀ ਮੰਮੀ, ਤੇ ਕਹਿੰਦੀ ਤੂੰ ਉੱਧਰ ਹੀ ਨਿਆਣੇ ਲੈ ਕੇ, ਨਿਆਣੇ ਫਿਰ ਰੌਲਾ ਪਾਉਂਦੇ, ਕਹਿੰਦੀ ਬਾਜੇ ਵੇਲੇ ਸੀਨ ਵੇਲੇ ਹਨਾ ਕੱਟਣ ਵੇਲੇ ਕਹਿੰਦੀ ਫਿਰ ਖਰਾਬ ਹੋ ਜਾਂਦਾ ਹੈ, ਕਹਿੰਦੀ ਨਿਆਣੇ ਰੌਲਾ ਬਹੁਤ ਪਾਉਂਦੇ। ਤਾਂ ਉਹ ਉੱਧਰ ਹੀ ਸੀਗੀ। ਤਾਂ ਜਦੋਂ ਫਿਰ ਮੈਂ ਤਾਂ ਜਦੋਂ ਰਮਨ ਮੈਨੂੰ ਕਹਿੰਦੀ ਮੰਮੀ, ਕਹਿੰਦੀ ਮੋਟਰਸਾਈਕਲ ਖੜਾ ਹੋਇਆ, ਤਾਂ ਕਹਿੰਦੀ ਗੁਰਵਿੰਦਰ ਆਇਆ, ਉੱਧਰ ਨੂੰ ਚੱਲ ਜਾ। ਉਹ ਜਦੋਂ ਅੰਦਰ ਵੜਿਆ, ਮਗਰੇ ਮੈਂ ਅੰਦਰ ਵੜ ਗਈ। ਤਾਂ ਮੀਨੂ ਨੂੰ ਕਰਦਾ ਸੀ ਤੇ ਤਾਂ ਮੀਨੂ ਕਹਿੰਦਾ ਸੀ
ਹੌਲੀ ਹੌਲੀ, ਕੋਈ ਗੱਲ ਨਹੀਂ।
ਹੌਲੀ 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 ਹੌਲੀ।
ਪਾਣੀ ਪਿਲਾਓ ਲਿਆ ਕੇ ਮਾਤਾ ਨੂੰ।
ਆਇਆ 12 ਸਾਲ ਕਹਿੰਦਾ ਕੱਟੇ, 12 13 ਸਾਲ ਕਹਿੰਦਾ ਹੁਣ ਚੰਗਾ ਨਹੀਂ ਲੱਗਦਾ, ਲੋਕੀ ਗੱਲਾਂ ਬਹੁਤ ਕਰਦੇ ਆ ਇਦਾਂ। ਇਹ ਕਹਿੰਦੀ ਇਹ ਤੂੰ ਪਹਿਲਾਂ ਸੋਚਣਾ ਸੀ। ਮੈਂ ਕਹਿੰਦੀ ਕਿੰਨਾ ਕੁ- ਕਹਿੰਦਾ 12 ਸਾਲ ਕੱਟੇ, ਕਹਿੰਦੀ ਮੈਨੂੰ ਨਹੀਂ ਪਤਾ ਜਿੱਦਾਂ ਮੈਂ ਲਹੂ ਦੇ ਘੁੱਟ ਭਰ ਭਰ ਕੇ 12 ਸਾਲ ਉੱਥੇ ਕੱਟੇ ਤੇ ਤੂੰ ਮੈਨੂੰ ਕਿੰਨਾ ਦੁਖੀ ਕੀਤਾ, ਚੀਜ਼ ਕੋਈ ਨਾ ਕਹਿੰਦੀ ਤੂੰ ਛੱਡੀ। ਪਹਿਲਾਂ ਦੇਖ ਭਾਜੀ ਗੱਡੀ ਦਿੱਤੀ, ਗੱਡੀ ਤਾਂ ਉਹਨੇ ਵੇਚ ਦਿੱਤੀ, ਸਵਿਫਟ ਗੱਡੀ ਸੀਗੀ। ਫਿਰ ਬਾਅਦ ਵਿੱਚ ਜੋ ਘਰ ਦਾ ਸਮਾਨ ਸਾਰਾ ਕੁਛ ਹੀ ਦੇਈ ਵੇਚੀ ਗਿਆ। ਜਦੋਂ ਕੁੜੀ ਨੇ ਕਹਿਣਾ ਇਹ ਕੋਈ ਨਾ ਮੈਂ ਲੈ ਦਊਂਗਾ, ਲੈਣਾ ਕਿੱਥੋਂ ਦੀ ਸੀ, ਕੋਈ ਚੀਜ਼ ਨਹੀਂ ਘਰ ਦੀ ਛੱਡੀ। ਅੱਕ ਕੇ ਕੁੜੀ ਦੁਖੀ ਹੋ ਕੇ ਫਿਰ ਇੱਥੋਂ ਆਈ, ਇੱਥੇ ਆਈ ਦੁਖੀ ਹੋ ਕੇ। ਜਦੋਂ ਫਿਰ ਆਈ ਤਾਂ ਬਾਅਦ ਵਿੱਚ ਤੇ ਘਰਦਿਆਂ ਨੇ ਵੀ ਨਹੀਂ ਸਾਥ ਦਿੱਤਾ। ਨਹੀਂ ਤਾਂ ਜੇ ਆਪਣਾ ਨਿਆਣਾ ਗਲਤ ਹੁੰਦਾ ਤਾਂ ਮਾਪਾ ਕਹਿੰਦਾ ਹੁੰਦਾ ਪੁੱਤ ਅਸੀਂ ਜੋ ਹੈਗੇ ਤੂੰ ਕਾਹਨੂੰ ਜਾਣਾ ਆ। ਤਾਂ ਮੀਨੂ ਚਲੇ ਗਈ, ਕਹਿੰਦਾ ਮੈਂ ਇੱਕ ਮਹੀਨਾ ਤੂੰ ਜਾਇਆ ਤਾਂ ਨਿਆਣੇ ਰੋਟੀ ਤੋਂ ਵੀ ਔਖੇ ਹੋਣੇ ਆ, ਵੀ ਮੈਂ ਬਈ ਚੱਲ ਨਿਆਣੇ ਉੱਥੇ ਤਾਂ ਮੈਂ ਆਪਣਾ ਇਲਾਜ ਕਰਾ ਲੂੰਗਾ। ਇਹ ਕਹਿੰਦੀ ਚੱਲ ਠੀਕ ਆ। 7-8 ਹਜ਼ਾਰ ਰੁਪਈਆ ਉਹਨੂੰ ਦੇ ਕੇ ਆਈ। ਤਾਂ ਬਾਅਦ ਵਿੱਚ ਜਦੋਂ ਫਿਰ ਮੀਨੂ ਇੱਥੇ ਆ ਗਈ, ਤੀਏ ਦਿਨ ਫਿਰ ਉਹਦੀ ਸੱਸ ਦਾ ਫੋਨ ਆਇਆ, ਕਹਿੰਦੀ ਉਹਨੇ ਫਰਿੱਜ ਕਹਿੰਦੀ ਦੇ ਦਿੱਤੀ ਆ, ਕਹਿੰਦੀ ਤੂੰ ਇਹ ਕਹਿੰਦੀ ਕੀ ਗਿਆ ਜਿਹੜੀ ਮੇਨ ਸੋਨਾ, ਕਹਿੰਦੀ ਇਹਨੇ ਨਹੀਂ ਛੱਡਿਆ, ਚੀਜ਼ ਕੋਈ ਇਹਨੇ ਨਹੀਂ ਕਹਿੰਦੀ ਛੱਡੀ। ਫਿਰ ਰਹਿ ਹੁਣ ਕੀ ਗਿਆ, ਲਿਜਾਣ ਵਾਲੀ ਕਿਹੜੀ ਚੀਜ਼ ਹੈ? ਫਰਨੀਚਰ ਨੂੰ ਕੀ ਕਰਤਾ? ਕਹਿੰਦੀ ਪੁਰਾਣਾ ਫਰਨੀਚਰ ਅਸੀਂ ਲਿਜਾਣ ਨੂੰ। ਕਹਿੰਦੀ ਮਰਿਆ ਆ ਅੱਗੇ ਜਾਂ ਕਹਿੰਦੀ ਜੇ ਤੂੰ ਕੁਛ ਸਮਾਨ ਇਹ ਤੋਂ ਚੱਕ ਕੇ ਲੈ ਗਏ, ਐਵੇਂ ਕੁਛ ਖਾ ਕੇ ਮਰ ਗਿਆ ਤਾਂ ਬਰਿਆਈ ਸਿਰੇ ਆ ਜਾਣੀ। ਕਹਿੰਦੀ ਜਿੱਥੇ ਹੋਰ ਨਿਆਣੇ ਪਾਲਾਂਗੇ, ਤੇਰਾ ਸਾਰਾ ਕੁਛ ਇਹ ਕਹਿੰਦੀ ਬਣ ਜਾਣਾ ਆ। ਤੇ ਭਾਬੀ ਨੇ ਕਿਹਾ, ਕਹਿੰਦੀ ਦੇਖ ਗੁਰਵਿੰਦਰ, ਨਿਆਣੇ ਚੱਲ ਜਾਣੇ ਆ, ਤੂੰ ਕਹਿੰਦੀ ਨਿਆਣਿਆਂ ਦੇ ਮਗਰ ਨਹੀਂ ਜਾਣਾ, ਮੁੰਡਾ ਕਹਿੰਦਾ ਇੱਥੇ ਹੈ ਨਹੀਂਗਾ, ਜੇ ਮੁੰਡਾ ਇੱਥੇ ਹੈ ਨਹੀਂ ਤੂੰ ਨਹੀਂ ਕਹਿੰਦੀ ਮਗਰ ਜਾਣਾ ਹੈਗਾ।
ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰਦੀਪ ਕੌਰ।
ਕੀ ਤੁਹਾਡੇ ਕੀ ਲੱਗਦੇ ਆ ਇਹ?
ਮੇਰੀ ਧੀ ਕੁੜੀ ਸੀ ਮੇਰੀ।
ਅੱਛਾ।
ਜਿਹਦੇ ਗੋਲੀ ਮਾਰ ਕੇ ਗਿਆ।
ਕੀ ਨਾਂ ਕੁੜੀ ਦਾ?
ਕੁੜੀ ਦਾ ਨਾਮ ਮਨਪ੍ਰੀਤ।
ਗੋਲੀ ਕਿਹਨੇ ਮਾਰੀ ਆ?
ਉਹਦੇ ਪ੍ਰਾਹੁਣੇ ਨੇ, ਗੁਰਵਿੰਦਰ ਨੇ।
ਗੁਰਵਿੰਦਰ ਕਿੱਥੇ ਦਾ ਆ?
ਰਾਜਪੁਰੇ ਦਾ।
ਇਹ ਕਿੱਥੇ ਕੁ ਪੈਂਦਾ?
ਰਾਜਪੁਰਾ ਇੱਥੇ ਸਮਰਾੜੀ ਦੇ ਨਾਲ ਹੀ ਆ, ਸਮਰਾੜੀ ਤਾਂ ਆਹ ਧੁਲੇਤੇ ਦੇ ਨਾਲ ਹੀ।
ਕਿੰਨੀ ਕੁ ਦੇਰ ਹੋ ਗਈ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ 12 13, 12 ਚ ਹੋਇਆ ਸੀ ਵਿਆਹ।
12 ਦੇ ਵਿੱਚ ਹੋਇਆ ਸੀ ਤੇ 13 ਕੁ ਸਾਲ ਹੋ ਗਏ।
ਸਨ 12 ਚ, ਫਰਵਰੀ 12।
ਕਿੰਨੇ ਬੱਚੇ ਆ ਉਹਦੇ?
ਦੋ ਬੱਚੇ ਆ, ਕੁੜੀ 11ਵੇਂ ਸਾਲ ਵਿੱਚ ਆ, ਮੁੰਡੇ ਨੂੰ 10ਵਾਂ ਸਾਲ ਹੋਣ ਲੱਗਾ।
ਕੀ ਹੁਣ ਕੁੜੀ ਤੁਹਾਡੀ ਜਿਹੜੀ ਆ ਕੀ ਕੰਮ ਕਰਦੀ ਸੀ ਘਰ ਹੁਣ?
ਕੁੜੀ ਕੱਪੜੇ ਸੀਂਦੀ ਸੀ, ਕੱਪੜੇ ਸੀ ਕੇ ਆਪਣੇ ਨਿਆਣੇ ਪਾਲਦੀ ਸੀਗੀ। ਕੁੜੀ ਨੇ ਤਾਂ ਸਾਨੂੰ ਕਦੇ ਸਾਡੇ ਕੋਲ ਕੁਛ ਮੰਗਿਆ ਵੀ ਨਹੀਂ ਸੀ। ਕਹਿੰਦੀ ਮੈਂ ਮਿਹਨਤ, ਮੈਂ ਕਹਿੰਦੀ ਆਪਣੇ ਨਿਆਣਿਆਂ ਜੋਗੀ ਹੈਗੀ, ਮੇਰੇ ਕੋਲ ਹੁਨਰ ਆ।
ਤੁਸੀਂ ਇੱਥੇ ਘਰੇ ਹੀ ਸੀਗੇ?
ਇਹ ਤੋਂ ਉਹਦੇ ਮੋਹਰਲੀ ਬੈਠਕ ਦੇ ਵਿੱਚ ਮਸ਼ੀਨਾਂ ਫੇਰ ਚਾਚਾ ਇਹਦਾ ਆਇਆ, ਉਹਨੇ ਮਸ਼ੀਨ ਲੈ ਕੇ ਅਸੀਂ ਘਰੇ ਹੀ ਸੀਗੇ, ਅਸੀਂ ਇੱਥੇ ਸੀ ਤਾਂ ਫੇਰ ਮੈਂ ਕੋਲ ਚਲੇ ਗਈ ਉੱਥੇ।
ਨਹੀਂ, ਤੁਸੀਂ ਘਰ ਸੀਗੇ? ਹਾਂਜੀ।
ਜਦੋਂ ਫੇਰ ਪ੍ਰਾਹੁਣਾ ਇਹ ਆਇਆ ਤਾਂ ਮੈਨੂੰ ਕੋਲ ਰਮਨ ਕਹਿੰਦੀ, ਨਹੁੰ ਮੇਰੀ ਕਹਿੰਦੀ, ਮੰਮੀ ਕਹਿੰਦੀ ਗੁਰਵਿੰਦਰ ਆਇਆ ਆ, ਤਾਂ ਕਹਿੰਦੀ ਤੂੰ ਜਾ ਕੇ ਦੇਖ ਉੱਧਰ। ਜਦੋਂ ਮੈਂ ਮਗਰ ਗਈ ਤਾਂ ਖੜਾ ਸੀ, ਕਹਿੰਦਾ ਮਨਪ੍ਰੀਤ, ਕਹਿੰਦਾ ਏਦਾਂ ਮੈਨੂੰ ਚੰਗਾ ਨਹੀਂ ਹੈਗਾ ਬਈ ਤੂੰ ਇੱਥੇ ਬੈਠੀ, ਮੇਰਾ ਕਹਿੰਦਾ ਜੀ ਨਹੀਂ ਲੱਗਦਾ, ਮੈਂ ਰਾਤ ਨੂੰ ਬਹੁਤ ਔਖਾ ਆ, ਮੈਂ ਏਦਾਂ ਆ। ਇਹ ਕਹਿੰਦੀ ਵੀ ਇਹ ਤੂੰ ਪਹਿਲਾਂ ਸੋਚਣਾ ਸੀ, ਮੈਂ ਵੀ ਕਹਿੰਦੀ ਔਖੀ ਹੋ ਕੇ ਕਹਿੰਦੀ ਆਈ ਆ, ਵੀ ਦੁਖੀ ਹੋ ਕੇ ਤੂੰ ਇੰਨਾ ਦੁਖੀ ਕੀਤਾ ਮੈਨੂੰ, ਮੈਂ ਤਾਂ ਤੂੰ ਕਹਿੰਦਾ ਪਹਿਲਾਂ ਇਹ ਗੱਲ ਸੋਚਦਾ।
ਡਾਕਟਰ ਸਾਹਿਬ, ਕੀ ਨਾਂ ਤੁਹਾਡਾ?
Myself doctor Baljit Kamal.
Baljit ji, ਅੱਜ ਜਿਹੜੀ ਆ ਡੈੱਡ ਬੋਡੀਆਂ ਤੁਹਾਡੇ ਕੋਲ ਆਈਆਂ, ਉਹਦੇ ਬਾਰੇ ਦੱਸੋਗੇ ਥੋੜ੍ਹਾ ਜਿਹਾ?
ਹਾਂਜੀ। ਸਾਡੇ ਕੋਲ ਤਕਰੀਬਨ 7:10 ਤੇ ਨਾ ਇੱਕ ਬਰੋਡ ਡੈਡ ਕੇਸ ਆਇਆ ਸੀਗਾ ਪਿੰਡ ਆਪਣੇ ਰਟੈਂਡੇ ਤੋਂ। ਉਹ ਦੱਸ ਰਹੇ ਸੀਗੇ ਵੀ ਇੱਥੇ ਗਨ ਸ਼ਾਟ ਇੰਜਰੀਜ਼ ਹੋਈਆਂ, ਉਹਦੇ ਸੰਬੰਧ ਵਿੱਚ ਲੈ ਕੇ ਆਏ ਸੀ। ਜਦੋਂ ਅਸੀਂ ਐਗਜ਼ਾਮਨ ਕੀਤਾ ਤਾਂ ਉਹ ਡੈੱਡ ਸੀਗੀ ਲੇਡੀ। ਤੇ 7:20 ਇੱਕ ਮੇਲ ਪੇਸ਼ੈਂਟ ਮੇਲ ਆਇਆ, ਮਨਪ੍ਰੀਤ ਕੌਰ ਉਹਦਾ ਨਾਮ ਸੀਗਾ, ਗੁਰਵਿੰਦਰ ਸਿੰਘ ਰੈਜ਼ੀਡੈਂਟ ਆਫ ਪਿੰਡ ਰਾਜਪੁਰਾ, ਡਿਸਟ੍ਰਿਕਟ ਜਲੰਧਰ, ਉਹ ਵੀ ਬਰੋਡ ਡੈੱਡ ਸੀਗਾ। ਦੋਨੋਂ ਗਨ ਸ਼ਾਟ ਇੰਜਰੀਜ਼ ਦੇ ਨਾਲ ਹੀ ਆਏ ਸੀਗੇ ਸਾਡੇ ਕੋਲ।
ਕਿੰਨੀਆਂ ਕਿੰਨੀਆਂ ਗੋਲੀਆਂ ਲੱਗੀਆਂ, ਕੁਛ ਪਤਾ ਲੱਗਾ?
ਜਿਹੜਾ ਤਾਂ ਹੈਗਾ ਮੇਲ, ਉਹਦੇ ਤਾਂ ਹੈਗੀ ਫੋਰਹੈਡ ਤੇ ਸਾਨੂੰ ਦਿਖਾਈ ਦੇ ਰਹੀ ਸੀਗੀ, ਤੇ ਜਿਹੜੀ ਲੇਡੀ ਆ ਉਹਦੀ ਲੈਫਟ ਸਾਈਡ ਤੇ ਨੈਕ ਤੇ ਸੀਗੀ ਜੀ।
ਇੱਕੋ ਹੀ ਗੋਲੀ ਲੱਗੀ ਉਹਦੇ?
ਇਹ ਫਿਲਹਾਲ ਤਾਂ ਸਾਨੂੰ ਤਾਂ ਇੱਕੋ ਲੱਗਦੀ, ਬਾਕੀ ਪੋਸਟਮਾਰਟਮ 'ਚੋਂ ਕਨਫਰਮ ਹੋਏਗਾ ਸਾਰਾ ਕੁਝ।
ਠੀਕ ਹੈ, thank you.
ਹਾਂਜੀ।
ਸਰ, ਇਹ ਕੀ ਮਾਮਲਾ ਸਾਹਮਣੇ ਆਇਆ?
ਤੇ ਮੁਕੰਦਪੁਰ ਥਾਣੇ ਵਿੱਚ ਪਿੰਡ ਰਟੈਂਡਾ ਪੈਂਦਾ। ਇੱਥੇ ਲੜਕੀ ਮਨਦੀਪ ਕੌਰ ਜਿਹੜੀ ਆ, ਇਹਦਾ ਆਪਣੇ ਹਸਬੰਡ ਨਾਲ ਆਪਣੇ ਚੱਲਦਾ ਸੀ ਲੜਾਈ ਝਗੜੇ ਦਾ ਤੇ ਇਹ ਆਪਣੇ ਪੇਕੇ ਪਿੰਡ ਇੱਥੇ ਰਹਿੰਦੀ ਸੀ। ਅੱਜ ਵਕਤ ਕਰੀਬ 5:30 ਵਜੇ ਨਾਲ ਇਹਦੇ ਮਨਦੀਪ ਕੌਰ ਦੀ ਮਦਰ ਨੇ ਦੱਸਿਆ ਵੀ ਇਹਦਾ ਜਿਹੜਾ ਜਵਾਈ ਸੀ ਉਹ ਮੋਟਰਸਾਈਕਲ ਤੇ ਆਇਆ ਤੇ ਮੇਰੀ ਜਿਹੜੀ ਲੜਕੀ ਸੀ ਉਹ ਕੱਪੜੇ ਸੀਨ ਦਾ ਕੰਮ ਕਰਦੀ ਸੀ ਆਪਣੇ ਕਮਰੇ 'ਚ ਬੈਠੀ। ਉਹ ਯਕਦਮ ਆ ਕੇ ਉਹਨਾਂ ਝਗੜਾ ਕਰਨ ਲੱਗ ਪਿਆ ਤੇ ਉਹਦੇ ਆ ਕੇ ਨੇ ਗੋਲੀਆਂ ਚਲਾਤੀਆਂ ਵੱਲੋਂ।
ਕਿੰਨੀਆਂ ਗੋਲੀਆਂ ਲੱਗੀਆਂ ਕੁੜੀ ਦੇ?
ਕੁੜੀ ਦੇ ਪਹਿਲਾਂ ਇੱਕ ਧੌਣ 'ਚ ਲੱਗੀ ਆ, ਇੱਕ ਛਾਤੀ ਲੱਗੀ ਆ। ਦੋ ਗੋਲ ਇੱਥੇ ਮਿਲੇ ਆ, ਕੋਲ ਮਿਲੇ ਆ ਇੱਥੇ ਮੌਕੇ ਤੇ।
ਤੇ ਉਹ ਜਿਹੜਾ ਇਹਦਾ ਆਦਮੀ ਸੀਗਾ ਉਹ?
ਉਹ ਗੋਲੀਆਂ ਚਲਾਉਣ ਤੋਂ ਬਾਅਦ ਇੱਥੋਂ ਮੌਕੇ ਤੋਂ ਫਰਾਰ ਹੋ ਗਿਆ।
ਤੇ ਉਹਦਾ ਕੁਝ ਪਤਾ ਲੱਗਾ?
ਉਹਦੇ ਬਾਰੇ ਐਸੇ ਹੀ ਪੁਲਿਸ ਪਾਰਟੀਆਂ ਗਈਆਂ, ਟ੍ਰੇਸ ਕਰ ਰਹੇ। ਉਹਦਾ ਨਾਮ ਜੀ
ਸਰ ਸਰ, ਕੀ ਨਾਮ ਕੀ ਹੈ ਉਹ ਲੜਕੇ ਦਾ?
ਗੁਰਵਿੰਦਰ ਸਿੰਘ ਸੀ।
ਤੇ ਉਹਦਾ ਪਤਾ ਲੱਗਾ ਪਿੰਡ ਕਿਹੜਾ?
ਉਹਦਾ ਪਿੰਡ ਆਪਣੇ ਫਿਲੌਰ ਥਾਣੇ 'ਚ ਪੈਂਦਾ, ਰਾਜਪੁਰ।
ਤੇ ਕੁੜੀ ਤਾਂ ਇੱਥੇ ਦੀ ਸੀ ਪਿੰਡ ਦੀ?
ਕੁੜੀ ਰਟਾਂ ਦੀ ਰਹਿਣ ਵਾਲੀ ਸੀ। ਇਹਦਾ ਉਹਨਾਂ ਨਾਲ ਝਗੜਾ ਚੱਲਦਾ ਸੀ, 1.5 ਸਾਲ ਤੋਂ ਉੱਥੇ ਰਹਿ ਰਹੀ ਸੀ।
ਬੱਚੇ ਕਿੰਨੇ ਇਹਨਾਂ ਦੇ?
ਉਹਦੇ ਛੋਟੇ ਬੱਚੇ ਆ ਦੋ, ਇੱਕ ਬੇਟਾ ਇੱਕ ਬੇਟੀ।